ਸਤਿ ਸ਼੍ਰੀ ਅਕਾਲ, ਸਟੱਡੀ ਸਰਕਲ YouTube channel ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਆਪਾਂ ਉਨਾਹਠ ਚੁਰਾਨਵੇਂ ਪੰਜਾਬੀ ਪੇਪਰ ਏ ਦੀ ਤਿਆਰੀ ਕਰ ਰਹੇ ਹਾਂ। ਪਹਿਲਾਂ ਆਪਣੀਆਂ ਕਲਾਸਾਂ ਮੋਕ ਥਿਉਰੀ ਤੋਂ ਰਿਲੇਟਡ ਸੀਗੀਆਂ, ਪਰ ਹੁਣ ਆਪਾਂ ਮੋਕ ਟੈਸਟ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਜਿਸ ਦੀ ਅੱਜ ਸਿਕਸਥ ਕਲਾਸ ਹੈ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤਾਂ ਇਸ ਦੇ ਨਾਲ ਹੀ ਅੱਜ ਦੀ ਆਪਾਂ ਐਮ ਸੀ ਕਿਊਜ਼ ਦੀ ਸੀਰੀਜ਼ ਸ਼ੁਰੂ ਕਰਦੇ ਹਾਂ। ਤਾਂ ਪਹਿਲਾ ਆਪਣਾ ਐਮ ਸੀ ਕਿਊਜ਼ ਕਿਹੜਾ ਹੈਗਾ? ਸੁਜਾਨ ਸਿੰਘ ਦਾ ਪਹਿਲਾ ਲੇਖ ਕਿਹੜਾ ਹੈ? ਆਪਣੇ ਕੋਲ ਚਾਰ ਆਪਸ਼ਨ ਨੇ: ਭੁਲੇਖਾ, ਵੱਡੇ ਕੀਆਂ ਵਡਿਆਈਆਂ, ਤਵੀਆਂ ਦਾ ਵਾਜਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੁਜਾਨ ਸਿੰਘ ਦਾ ਪਹਿਲਾ ਲੇਖ ਕਿਹੜਾ ਸੀ? ਭੁਲੇਖਾ, ਵੱਡੇ ਕੀਆਂ ਵਡਿਆਈਆਂ, ਤਵੀਆਂ ਦਾ ਵਾਜਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਆਪਣੇ ਕੋਲ ਭੁਲੇਖਾ। ਜਿਹੜਾ ਭੁਲੇਖਾ ਲੇਖ ਹੈ, ਇਹ ਕਿਹੜੀ ਪੱਤਰਿਕਾ ਦੇ ਵਿੱਚ ਛਪਦਾ ਸੀਗਾ? ਤਾਂ ਲਿਖਾਰੀ ਨਾਮ ਦੀ ਪੱਤਰਿਕਾ ਦੇ ਵਿੱਚ ਛਪਦਾ ਸੀਗਾ। ਇਹ ਪੱਤਰਿਕਾ ਵੀ ਬਹੁਤ ਵਾਰ ਪੇਪਰ ਦੇ ਵਿੱਚ ਪੁੱਛੀ ਜਾਂਦੀ ਹੈ, ਤਾਂ ਇਸ ਕਰਕੇ ਇਸ ਨੂੰ ਨੋਟ ਡਾਊਨ ਕਰ ਲਿਆ ਕਰੋ। ਜਿਹੜੀ ਇੰਪੋਰਟੈਂਟ ਚੀਜ਼ ਹੁੰਦੀ ਹੈ, ਉਹੀ ਐਮ ਸੀ ਕਿਊਜ਼ ਦੇ ਵਿੱਚ ਕਰਾਈ ਜਾਂਦੀ ਹੈਗੀ। ਤਾਂ ਇਸ ਕਰਕੇ ਜਿਹੜੀ ਸੁਜਾਨ ਸਿੰਘ ਦਾ ਪਹਿਲਾ ਲੇਖ ਕਿਹੜਾ ਸੀ? ਭੁਲੇਖਾ। ਤਾਂ ਇਹ ਕਿਹੜੀ ਪੱਤਰਿਕਾ ਦੇ ਵਿੱਚ ਛਪਦੀ ਸੀ? ਤਾਂ ਲਿਖਾਰੀ ਨਾਮ ਦੀ ਪੱਤਰਿਕਾ ਦੇ ਵਿੱਚ ਛਪਦੀ ਸੀਗੀ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ ਆਪਣਾ, ਛੋਟੀ ਕਹਾਣੀ ਲੰਮਾ ਸਫ਼ਰ ਨਹੀਂ, ਸਗੋਂ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਦੀ ਕਹਾਣੀ ਹੈ, ਇਹ ਕਥਨ ਕਿਹਦੇ ਹਨ? ਤਾਂ ਆਪਣੇ ਕੋਲ ਚਾਰ ਆਪਸ਼ਨ ਨੇ: ਤੇਜਾ ਸਿੰਘ, ਅੰਮ੍ਰਿਤਾ ਪ੍ਰੀਤਮ, ਨੌਰੰਗ ਸਿੰਘ ਜਾਂ ਸੁਜਾਨ ਸਿੰਘ। ਤਾਂ ਇਸ ਦਾ ਰਾਈਟ ਆਨਸਰ ਦੱਸੋ ਜਲਦੀ ਜਲਦੀ। ਛੋਟੀ ਕਹਾਣੀ ਲੰਮਾ ਸਫ਼ਰ ਨਹੀਂ, ਸਗੋਂ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਦੀ ਕਹਾਣੀ ਹੈ, ਇਹ ਕਥਨ ਕਿਹਦੇ ਹਨ? ਤਾਂ ਰਾਈਟ ਆਨਸਰ ਹੈ ਆਪਣੇ ਕੋਲ ਸੁਜਾਨ ਸਿੰਘ। ਸੁਜਾਨ ਸਿੰਘ ਸੁਜਾਨ ਸਿੰਘ ਦਾ ਜਿਹੜਾ ਫੋਕਸ ਸੀਗਾ, ਉਹ ਨਿੱਕੀ ਕਹਾਣੀ ਦੇ ਵੱਲ ਸੀਗਾ। ਤਾਂ ਇਸ ਕਰਕੇ ਜਿਹੜੇ ਇਹ ਕੀ ਕਹਿੰਦੇ ਨੇ ਨਿੱਕੀ ਕਹਾਣੀ ਦੇ ਪ੍ਰਤੀ, ਛੋਟੀ ਕਹਾਣੀ ਲੰਮਾ ਸਫ਼ਰ ਨਹੀਂ, ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਦੀ ਕਹਾਣੀ ਹੈ। ਤਾਂ ਜਿਹੜੀਆਂ ਆਪਣੇ ਕਲਾ ਟੈਂਥ ਕਲਾਸ ਦੇ ਵਿੱਚ ਕਹਾਣੀਆਂ ਨੇਗੀਆਂ, ਇਹਨਾਂ ਦੀਆਂ ਦੋ ਕਹਾਣੀਆਂ ਨੇਗੀਆਂ ਲਗਭਗ, ਕੁਲਫੀ ਅਤੇ ਇੱਕ ਬਾਗਾਂ ਦਾ ਰਾਖਾ, ਜਿਹੜੀਆਂ ਕਿ ਪੇਪਰ ਦੇ ਵਿੱਚ ਪੁੱਛੀਆਂ ਜਾ ਸਕਦੀਆਂ ਨੇ। ਕੁਲਫੀ ਜਾਂ ਬਾਗਾ ਰਾ ਬਾਗਾਂ ਦਾ ਰਾਖਾ, ਇਹਨਾਂ ਦੋਨਾਂ ਦੇ ਵਿੱਚੋਂ ਕੀ ਪੇਪਰ ਦੇ ਵਿੱਚ ਇਹਨਾਂ ਦਾ ਲੇਖਕ ਜਾਂ ਕਹਾਣੀਕਾਰ ਕੌਣ ਹੈ? ਤੇ ਇਸ ਦੇ ਨਾਲ ਹੀ ਆਪਣਾ ਅਗਲਾ ਨੈਕਸਟ ਕੁਐਸਚਨ ਹੈ, ਸੁਜਾਨ ਸਿੰਘ ਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀ? ਚਾਰ ਆਪਸ਼ਨ ਨੇ: ਦੁੱਖ ਸੁੱਖ, ਦੁੱਖ ਸੁੱਖ ਤੋਂ ਪਿੱਛੋਂ, ਨਰਕਾਂ ਦੇ ਦੇਵਤੇ ਜਾਂ ਭੁਲੇਖਾ। ਤਾਂ ਰਾਈਟ ਆਨਸਰ ਹੈ ਆਪਣੇ ਕੋਲ ਦੁੱਖ ਸੁੱਖ।
ਸੁਜਾਨ ਸਿੰਘ ਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀਗਾ? ਦੁੱਖ ਸੁੱਖ। ਤਾਂ ਜੇ ਉਹ ਪੁੱਛਦੇ ਨੇ ਕਿ ਪਹਿਲਾ ਲੇਖ ਕਿਹੜਾ ਸੀਗਾ, ਤਾਂ ਉਸ ਦਾ ਰਾਈਟ ਆਨਸਰ ਹੁੰਦਾ ਭੁਲੇਖਾ। ਤਾਂ ਜਿਹੜੇ ਦੁੱਖ ਸੁੱਖ ਤੋਂ ਪਿੱਛੋਂ ਤੇ ਨਰਕਾਂ ਦੇ ਦੇਵਤੇ, ਇਹ ਵੀ ਸੁਜਾਨ ਸਿੰਘ ਦੇ ਕਹਾਣੀ ਸੰਗ੍ਰਹਿ ਨੇਗੇ, ਪਰ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਸੀਗਾ ਦੁੱਖ ਸੁੱਖ। ਤੇ ਪਹਿਲਾ ਲੇਖ ਕਿਹੜਾ ਸੀਗਾ? ਭੁਲੇਖਾ। ਭੁਲੇਖਾ ਲੇਖ ਕਿਹੜੀ ਪੱਤਰਿਕਾ ਦੇ ਵਿੱਚ ਛਪਦਾ ਸੀ? ਲਿਖਾਰੀ ਨਾਂ ਦੀ ਪੱਤਰਿਕਾ ਦੇ ਵਿੱਚ ਛਪਦਾ ਸੀਗਾ। ਤਾਂ ਇਸੇ ਤਰ੍ਹਾਂ ਨੈਕਸਟ ਕੁਐਸਚਨ ਹੈ ਆਪਣਾ ਅਗਲਾ, ਸੁਜਾਨ ਸਿੰਘ ਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀ? ਇਹ ਕੁਐਸਚਨ ਰਿਪੀਟਡ ਹੋ ਗਿਆ, ਸੌਰੀ। ਇਸ ਦਾ ਆਪਾਂ ਨੂੰ ਆਨਸਰ ਪਤਾ ਹੀ ਹੈ, ਦੁੱਖ ਸੁੱਖ। ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ, ਵਰਿਆਮ ਸੰਧੂ ਦਾ ਸਫ਼ਰਨਾਮਾ ਦੱਸੋ। ਅੱਜ ਦੀ ਜਿਹੜੀ ਕਲਾਸ ਹੈਗੀ, ਉਹ ਆਪਣੀ ਕਹਾਣੀਕਾਰਾਂ ਤੋਂ ਰਿਲੇਟਡ ਹੈ। ਇਹਨਾਂ ਦੇ ਨਾਲ ਰਿਲੇਟਡ ਜਿਹੜੇ ਐਮ ਸੀ ਕਿਊਜ਼ ਨੇਗੇ, ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਉਹੀ ਆਪਾਂ ਕਰ ਰਹੇ ਹਾਂਗੇ। ਵਰਿਆਮ ਸੰਧੂ ਦਾ ਸਫ਼ਰਨਾਮਾ ਦੱਸੋ। ਆਪਣੇ ਕੋਲ ਆਪਸ਼ਨ ਨੇ ਚਾਰ: ਕਰਵਟ, ਵਗਦੀ ਸੀ ਰਾਵੀ, ਗਦਰ ਲਹਿਰ ਦੀ ਗਾਥਾ ਜਾਂ ਉਪਰੋਕਤ ਸਾਰੇ। ਪਹਿਲਾ ਨੰਬਰ ਤੇ ਇਹ ਕਿ ਸਫ਼ਰਨਾਮਾ ਕੀ ਹੁੰਦਾ ਹੈਗਾ? ਜਦੋਂ ਕਿਸੇ ਦੇਸ਼ ਦੀ ਆਪਾਂ ਯਾਤਰਾ ਕਰਦੇ ਹਾਂ ਜਾਂ ਉੱਥੋਂ ਦੇ ਆਪਣੇ ਅਨੁਭਵ ਕਿਵੇਂ ਦੇ ਹੁੰਦੇ ਨੇਗੇ, ਜਾਂ ਉਹ ਸਫ਼ਰ ਕਰਦੇ ਜਿਹੜੀਆਂ ਚੀਜ਼ਾਂ ਆਪਾਂ ਲਿਖਦੇ ਆਂਗੇ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਫ਼ਰਨਾਮਾ। ਤਾਂ ਜਿਹੜੇ ਵਰਿਆਮ ਸੰਧੂ ਸੀਗੇ, ਉਹਨਾਂ ਦਾ ਸਫ਼ਰਨਾਮਾ ਕਿਹੜਾ ਸੀਗਾ? ਤਾਂ ਰਾਈਟ ਆਪਸ਼ਨ ਆਨਸਰ ਹੈ, ਸੋਰੀ, ਆਪਣੇ ਕੋਲ ਵਗਦੀ ਸੀ ਰਾਵੀ। ਇਹ ਸਫ਼ਰਨਾਮਾ ਕਿਹੜੇ ਦੇਸ਼ ਨਾਲ ਸੰਬੰਧਿਤ ਲਿਖਿਆ ਗਿਆ ਸੀਗਾ? ਤਾਂ ਪਾਕਿਸਤਾਨ। ਨੈਕਸਟ ਕੁਐਸਚਨ ਆਪਣਾ, ਵਰਿਆਮ ਸੰਧੂ ਦੀ ਸਵੈ ਜੀਵਨੀ ਕਿਹੜੀ ਹੈ? ਆਪਸ਼ਨ ਨੇ ਅਸਮਾਨੀ ਉਡਾਨ, ਸੈਕਿੰਡ ਆਪਸ਼ਨ ਹਵਾ ਵਿਚਲੀ ਉਡਾਨ, ਥਰਡ ਗੁਫਾ ਵਿਚਲੀ ਉਡਾਨ ਜਾਂ ਉਪਰੋਕਤ ਸਾਰੀਆਂ। ਤਾਂ ਵਰਿਆਮ ਸੰਧੂ ਦੀ ਸਵੈ ਜੀਵਨੀ ਕਿਹੜੀ ਹੈਗੀ? ਗੁਫਾ ਵਿਚਲੀ ਉਡਾਨ। ਨੈਕਸਟ ਕੁਐਸਚਨ, ਵਰਿਆਮ ਸਿੰਘ ਦੀ ਕਹਾਣੀ ਨਹੀਂ ਹੈ। ਕਿਹੜੀ ਨਹੀਂ ਹੈਗੀ? ਆਪਣੇ ਕੋਲ ਇਹ ਕੁਐਸਚਨ ਕਿਵੇਂ ਪੁੱਛਿਆ ਗਿਆ? ਨਹੀਂ, ਬਾਕੀ ਸਾਰੀਆਂ ਤਾਂ ਹੈਗੀਆਂ ਨੇ, ਪਰ ਇੱਕ ਨਹੀਂ ਹੈਗੀ। ਵਰਿਆਮ ਸਿੰਘ ਦੀ ਕਹਾਣੀ ਨਹੀਂ ਹੈ। ਆਪਸ਼ਨ ਨੇ ਦੁੱਖ ਸੁੱਖ, ਨੌ ਬਾਰਾਂ ਦਸ, ਹੁਣ ਮੈਂ ਠੀਕ ਹਾਂ ਜਾਂ ਅੰਗ ਸੰਗ। ਆਪਾਂ ਪਿੱਛੇ ਹੀ ਪੜ੍ਹ ਕੇ ਆਏ ਸੀਗੇ ਕਿ ਜਿਹੜੀ ਦੁੱਖ ਸੁੱਖ ਕਹਾਣੀ ਸੰਗ੍ਰਹਿ ਹੈਗਾ, ਇਹ ਕਿਹਦਾ ਸੀਗਾ? ਸੁਜਾਨ ਸਿੰਘ ਦਾ। ਤੇ ਇਸ ਕਰਕੇ ਇਸ ਦਾ ਆਨਸਰ ਕੀ ਹੈ? ਦੁੱਖ ਸੁੱਖ, ਕਿਉਂਕਿ ਇਹ ਕਹਾਣੀ ਸੰਗ੍ਰਹਿ ਜਿਹੜਾ ਸੀਗਾ, ਇਹ ਸੁਜਾਨ ਸਿੰਘ ਦਾ ਸੀਗਾ। ਬਾਕੀ ਜਿਹੜੀਆਂ ਕਹਾਣੀਆਂ ਨੇਗੀਆਂ, ਇਹ ਵਰਿਆਮ ਸਿੰਘ ਸੰਧੂ ਦੀਆਂ ਨੇਗੀਆਂ। ਤਾਂ ਇਸ ਕਰਕੇ ਇਸ ਦਾ ਰਾਈਟ ਆਪਸ਼ਨ ਕੀ ਹੋਇਆ? ਦੁੱਖ ਸੁੱਖ। ਨੈਕਸਟ ਕੁਐਸਚਨ, ਵਰਿਆਮ ਸੰਧੂ ਨੇ ਕਿਹੜੀਆਂ ਕਹਾਣੀਆਂ ਲਿਖਣ ਦੀ ਪਿਰਤ ਪਾਈ? ਧਾਰਮਿਕ, ਨਿੱਕੀਆਂ, ਲੰਮੀਆਂ ਜਾਂ ਉਪਰੋਕਤ ਸਾਰੀਆਂ? ਵਰਿਆਮ ਸੰਧੂ ਨੇ ਕਿਹੜੀ ਕਹਾਣੀ ਲਿਖਣ ਕਹਾਣੀਆਂ ਲਿਖਣ ਦੀ ਪਿਰਤ ਪਾਈ? ਜਿਵੇਂ ਸੁਜਾਨ ਸਿੰਘ ਛੋਟੀਆਂ ਕਹਾਣੀਆਂ ਲਿਖਦੇ ਸਨ ਜਾਂ ਉਹਨਾਂ ਦਾ ਰੁਝਾਨ ਛੋਟੀਆਂ ਕਹਾਣੀਆਂ ਲਿਖਣ ਦੇ ਪ੍ਰਤੀ ਸੀ, ਤਾਂ ਵਰਿਆਮ ਸੰਧੂ ਕਿਹੜੀਆਂ ਕਹਾਣੀਆਂ ਲਿਖਦੇ ਸਨ? ਲੰਮੀਆਂ। ਤਾਂ ਆਪਣਾ ਰਾਈਟ ਆਪਸ਼ਨ ਕੀ ਹੈਗਾ? ਲੰਮੀਆਂ। ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ, ਚਾਚਾ ਕਹਾਣੀ ਦਾ ਦ੍ਰਿਸ਼ਟੀਕੋਣ ਦੱਸੋ। ਜਿਹੜੀ ਚਾਚਾ ਕਹਾਣੀ ਦਾ ਦ੍ਰਿਸ਼ਟੀਕੋਣ ਕਿਹੜਾ ਹੈਗਾ? ਤਾਂ ਇਸ ਦਾ ਰਾਈਟ ਆਨਸਰ ਆਪਾਂ ਨੂੰ ਦੱਸੋ ਜਲਦੀ ਜਲਦੀ ਕੀ ਹੋ ਸਕਦਾ ਹੈ? ਧਾਰਮਿਕ, ਪ੍ਰਗਤੀਵਾਦੀ, ਜੁਝਾਰਵਾਦੀ ਜਾਂ ਮਨੋਵਿਗਿਆਨਿਕ? ਤਾਂ ਰਾਈਟ ਆਨਸਰ ਇਹਦਾ ਮਨੋਵਿਗਿਆਨਿਕ। ਕਮੈਂਟ ਕਰਕੇ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿ ਚਾਚਾ ਜਿਹੜੀ ਕਹਾਣੀ ਹੈਗੀ ਇਸ ਕਿਹੜੇ ਕਹਾਣੀਕਾਰ ਦੀ ਹੈਗੀ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ ਆਪਣਾ, ਕੁਲਵੰਤ ਸਿੰਘ ਵਿਰਕ ਨੇ ਕਿਹੜੇ ਰਸਾਲੇ ਦੀ ਸੰਪਾਦਨਾ ਕੀਤੀ? ਐਡਵਾਂਸ, ਵੀਰਭੂਮੀ, ਜਾਗ੍ਰਿਤੀ ਜਾਂ ਉਪਰੋਕਤ ਸਾਰੇ? ਕੁਲਵੰਤ ਸਿੰਘ ਵਿਰਕ ਨੇ ਕਿਹੜੇ ਰਸਾਲੇ ਦੀ ਸੰਪਾਦਨਾ ਕੀਤੀ? ਐਡਵਾਂਸ, ਵੀਰਭੂਮੀ, ਜਾਗਰਤੀ ਜਾਂ ਉਪਰੋਕਤ ਸਾਰੇ? ਤਾਂ ਰਾਈਟ ਆਨਸਰ ਹੈ ਆਪਣਾ ਉਪਰੋਕਤ ਸਾਰੇ। ਕੁਲਵੰਤ ਸਿੰਘ ਦੇ ਵਿਰਕ ਜੀ ਦੇ ਰਸਾਲੇ ਕਿਹੜੇ ਸਨ? ਐਡਵਾਂਸ ਵੀ ਸੀ, ਵੀਰਭੂਮੀ ਵੀ ਸੀ ਤੇ ਜਾਗਰਤੀ ਵੀ ਸੀ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਣੇ ਕੋਲ ਉਪਰੋਕਤ ਸਾਰੇ। ਨੈਕਸਟ ਕੁਐਸਚਨ, ਛੋਟੀ ਕਹਾਣੀ ਦਾ ਬਾਦਸ਼ਾਹ ਕਿਸ ਨੇ ਕਿਸ ਨੂੰ ਕਿਹਾ? ਚਾਰ ਆਪਸ਼ਨ ਨੇ ਆਪਣੇ ਕੋਲ, ਕਰਤਾਰ ਦੁੱਗਲ ਨੂੰ ਅੰਮ੍ਰਿਤਾ ਪ੍ਰੀਤਮ ਨੇ, ਕਰਤਾਰ ਦੁੱਗਲ ਨੂੰ ਅਜੀਤ ਕੌਰ ਨੇ, ਕੁਲਵੰਤ ਸਿੰਘ ਵਿਰਕ ਨੂੰ ਅੰਮ੍ਰਿਤਾ ਪ੍ਰੀਤਮ ਨੇ ਜਾਂ ਕੁਲਵੰਤ ਸਿੰਘ ਵਿਰਕ ਨੂੰ ਅਜੀਤ ਕੌਰ ਨੇ। ਤਾਂ ਇਸ ਦਾ ਰਾਈਟ ਆਨਸਰ ਹੈ ਆਪਣੇ ਕੋਲ ਕੁਲਵੰਤ ਸਿੰਘ ਵਿਰਕ ਨੂੰ ਅਜੀਤ ਕੌਰ ਨੇ। ਛੋਟੀ ਕਹਾਣੀ ਦਾ ਬਾਦਸ਼ਾਹ ਕਿਹਾ ਸੀਗਾ ਅਜੀਤ ਕੌਰ ਨੇ ਕੁਲਵੰਤ ਸਿੰਘ ਨੂੰ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ ਆਪਣਾ, ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਹੜਾ ਹੈ? ਕਰਤਾਰ ਸਿੰਘ, ਭਾਈ ਵੀਰ ਸਿੰਘ, ਕੁਲਵੰਤ ਸਿੰਘ ਵਿਰਕ ਜਾਂ ਸੁਜਾਨ ਸਿੰਘ? ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਹੜਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਆਪਣੇ ਕੋਲ ਕੁਲਵੰਤ ਸਿੰਘ ਵਿਰਕ। ਤਾਂ ਅਜੀਤ ਕੌਰ ਜੀ ਨੇ ਵੀ ਕੀ ਕਿਹਾ ਸੀਗਾ? ਨਿੱਕੀ ਕਹਾਣੀ ਦਾ ਬਾਦਸ਼ਾਹ। ਤਾਂ ਇਸ ਕਰਕੇ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਹੜਾ ਹੈਗਾ? ਕੁਲਵੰਤ ਸਿੰਘ ਵਿਰਕ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਸਾਂਝ ਕਹਾਣੀ ਕਿਸ ਦੀ ਰਚਨਾ ਹੈ?
ਸਾਂਝ ਕਹਾਣੀ ਕਿਸ ਦੀ ਰਚਨਾ ਹੈ? ਇਸ ਕੁਐਸਚਨ ਦਾ ਆਨਸਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦਿਓਗੇ, ਤੇ ਇਸ ਕਰਕੇ ਇਹ ਕੁਐਸਚਨ ਮੈਂ ਪੈਂਡਿੰਗ ਰੱਖ ਰਹੀ ਹੈਗੀ। ਮੈਂ ਚਾਹੁੰਦੀ ਹਾਂ ਕਿ ਜੇਕਰ ਤੁਸੀਂ ਕਲਾਸ ਲਾਉਂਦੇ ਹੋ ਤਾਂ ਕੁਐਸਚਨਾਂ ਦੇ ਆਨਸਰ ਵੀ ਦਿਆ ਕਰੋ। ਕਮੈਂਟ ਬਾਕਸ ਦੇ ਵਿੱਚ ਕਮੈਂਟ ਬੱਚੇ ਬਹੁਤ ਘੱਟ ਕਰਦੇ ਨੇਗੇ, ਤਾਂ ਇਸ ਕਰਕੇ ਇਹ ਕੁਐਸਚਨ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਨਸਰ ਕਰੋਗੇ ਕਿ ਸਾਂਝ ਕਹਾਣੀ ਕਿਸ ਦੀ ਰਚਨਾ ਹੈ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ, ਚੌਥੀ ਕੂਟ ਕਹਾਣੀ ਸੰਗ੍ਰਹਿ ਲਈ ਸਾਹਿਤ ਪੁਰਸਕਾਰ ਕਦੋਂ ਮਿਲਿਆ? ਦੋ ਹਜ਼ਾਰ 'ਚ, ਉੱਨੀ ਸੌ ਅੜਸਠ 'ਚ, ਉੱਨੀ ਸੌ ਉਣਹੱਤਰ 'ਚ ਜਾਂ ਉੱਨੀ ਸੌ ਤਰਾਨਵੇਂ ਦੇ ਵਿੱਚ? ਜਿਹੜੀ ਚੌਥੀ ਕੂਟ ਕਹਾਣੀ ਸੰਗ੍ਰਹਿ ਹੈ, ਇਹ ਕਿਹੜੇ ਕਹਾਣੀਕਾਰ ਦਾ ਹੈਗਾ? ਵਰਿਆਮ ਸਿੰਘ ਸੰਧੂ ਦਾ। ਤਾਂ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਇਸ ਕਹਾਣੀ ਦੇ ਲਈ ਜਾਂ ਕਹਾਣੀ ਸੰਗ੍ਰਹਿ ਦੇ ਲਈ? ਤਾਂ ਆਪਣੇ ਕੋਲ ਇਸ ਦਾ ਆਨਸਰ ਹੈ ਰਾਈਟ ਆਪਸ਼ਨ ਦੋ ਹਜ਼ਾਰ ਦੇ ਵਿੱਚ। ਵਰਿਆਮ ਸਿੰਘ ਸੰਧੂ ਬਹੁਤ ਹੀ ਵੱਡੇ ਕਹਾਣੀਕਾਰ ਹੋਏ ਨੇਗੇ, ਤਾਂ ਇਹਨਾਂ ਦੀ ਇੱਕ ਜਿਹੜਾ ਕਹਾਣੀ ਸੰਗ੍ਰਹਿ ਸੀਗਾ ਚੌਥੀ ਕੂਟ, ਤਾਂ ਇਸ ਨੂੰ ਦੋ ਹਜ਼ਾਰ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀਗਾ। ਇਸ ਦੇ ਨਾਲ ਹੀ ਅੱਜ ਆਪਣੀ ਕੁਐਸਚਨਾਂ ਦੀ ਸੀਰੀਜ਼ ਇੱਥੇ ਹੀ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਤਾਂ ਕਲਾਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਨੈਕਸਟ ਕਲਾਸ ਦੇ ਵਿੱਚ ਹੋਰ ਵੀ ਵਧੀਆ ਐਮ ਸੀ ਕਿਊਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ ਜੀ।